ਸਰ, ਇੱਕ ਤੁਹਾਡਾ ਤੁਹਾਡੇ 'ਤੇ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਸਿਮਰਜੀਤ ਸਿੰਘ ਬੈਂਸ ਜੀ ਦੇ ਵੱਲੋਂ, ਇੱਕ ਗੱਡੀਆਂ ਦੇ ਡਿਫੈਂਡਰ ਗੱਡੀ ਦੇ ਉੱਤੇ ਗੋਲੀਆਂ ਚੱਲਣ ਦਾ ਵੀ ਮਾਮਲਾ ਜਿਹੜਾ ਸਾਹਮਣੇ ਆਇਆ, ਤੇ ਕੀ ਮਾਮਲਾ ਕੀ ਹੈ ਸਰ ਪੂਰਾ?
ਜੀ ਜੀ ਭਾਜੀ। ਤੇ ਭਾਜੀ ਮਾਮਲਾ ਕੁਛ ਨਹੀਂ ਹੈਗਾ, ਸਾਰਾ ਇਹਨਾਂ ਨੇ ਆਪਣੇ ਇੱਕ ਢੋਂਗ ਰਚਿਆ, ਪੰਜਾਬੀ 'ਚ ਕਹੀਏ।
ਜੀ।
ਸਿਰਫ ਤੇ ਸਿਰਫ ਇੱਕ ਚਲਦੀ ਹੋਈ ਕੰਪਨੀ ਨੂੰ ਹਥਿਆਉਣ ਦੀ ਖਾਤਰ ਮੇਰੇ ਤੇ ਪੋਲੀਟੀਕਲ ਪ੍ਰੈਸ਼ਰ ਬਣਾ ਰਹੇ ਆ
ਜੀ।
ਜਾਇਜ਼ ਨਜਾਇਜ਼ ਤਰੀਕੇ ਦੇ ਨਾਲ, ਤਾਂ ਕਿ ਇਹ ਦਬ ਜਾਵੇ।
ਜੀ।
ਇਹ ਤੋਂ ਇਲਾਵਾ ਕੁਛ ਵੀ ਹੈ ਨਹੀਂ ਇਹਦੇ ਅੰਦਰ ਜੀ। ਮੇਰੀ ਗੱਡੀ ਦੇ ਉੱਤੇ ਫਾਇਰਿੰਗ ਕਰ ਦਿੱਤੀ, ਆਪਣੀ ਤੇ ਫਾਇਰਿੰਗ ਕਰ ਲਈ।
ਜੀ ਜੀ। ਨਹੀਂ, ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਤੁਹਾਡੇ ਬੇਟੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਅੱਜ ਇੱਕ ਮੈਂ ਦੇਖਿਆ ਇਹਨਾਂ ਦਾ, ਨਾ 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 ਜੀ, ਅੱਜ ਮੈਂ ਦੇਖਿਆ ਇੱਕ ਇਹਨਾਂ ਨੇ, ਅੱਜ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਮੈਨੂੰ ਇਹਨਾਂ ਨੇ Challenge ਕੀਤਾ।
ਉਹਨਾਂ ਦਾ ਕਹਿਣਾ ਹੈ ਕਿ ਜੀ।
ਮੈਂ ਇਹਨਾਂ ਦਾ ਜਿਹੜਾ Challenge ਹੈਗਾ ਭਾਜੀ ਉਹ ਸਵੀਕਾਰ ਕਰਦਾ।
ਜੀ।
ਇਹ ਮੇਰੇ ਨਾਲ ਜਦੋਂ ਇਹਨਾਂ ਦਾ ਮਨ ਚਾਹੇ ਸਵੇਰੇ ਦਸ, ਗਿਆਰਾਂ, ਬਾਰਾਂ, ਪੂਰਾ ਦਿਨ ਇਹਨਾਂ ਦੀ ਖਾਤਰ ਕੱਲ੍ਹ ਨੂੰ ਫ੍ਰੀ ਰੱਖਿਆ ਭਾਜੀ।
ਜੀ।
ਜੀ, ਪੂਰਾ ਵਿਸਤਾਰ ਸਹਿਤ ਮੇਰੇ ਨਾਲ ਪੀਸੀ ਸਾਂਝੀ ਕਰ ਲੈਣ, ਜਿਹੜਾ ਇਹ ਕਹਿੰਦੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉੱਥੇ ਕਰ ਦਿਆਂਗੇ ਭਾਜੀ।
ਤਾਂ ਤਾਂ ਤੁਹਾਡਾ ਇਹ ਕਹਿਣਾ ਕਿ ਤੁਹਾਡੇ ਵੱਲੋਂ ਜਾਂ ਤੁਹਾਡੇ ਬੇਟੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਗੋਲੀ ਨਹੀਂ ਚਲਾਈ ਗਈ?
ਨਾ ਜੀ ਨਾ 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 ਨਾ।
ਜੀ, ਤੇ ਕੰਪਨੀ ਦਾ ਮੈਟਰ ਕੀ ਹੈ ਸਰ?
ਕੰਪਨੀ ਦਾ ਸਰ ਮੈਟਰ ਹੈਗਾ, ਮੈਂ ਕੰਪਨੀ ਟਵੰਟੀ ਨਾਈਨ ਈਅਰ ਚਲਾਈ ਜੀ,
ਜੀ।
ਨਾਈਨਟੀ ਸੈਵਨ ਤੋਂ ਲੈ ਕੇ ਡੇਢ ਸਾਲ ਪਹਿਲਾਂ ਤੱਕ।
ਜੀ ਜੀ।
ਇਹਨਾਂ ਦੀ ਇੱਕ ਪਹਿਲਾਂ ਪਾਰਟੀ ਹੁੰਦੀ ਸੀ ਲੋਕ ਇਨਸਾਫ ਪਾਰਟੀ,
ਜੀ।
ਉਹ ਤੁਸੀਂ ਉਹਨੂੰ ਨਾਮ ਦੇ ਸਕਦੇ ਆ ਅਲੀ ਬਾਬਾ ਚਾਲੀ ਚੋਰਾਂ ਦੀ ਪਾਰਟੀ।
ਜੀ।
ਉਹਦੇ ਅੰਦਰ ਇਹਨਾਂ ਨੇ ਕੰਪ ਲੋਕ ਇਨਸਾਫ ਪਾਰਟੀ ਦੇ ਜਿਹੜੇ ਵਰਕਰ ਸੀ, ਚਾਹੇ ਉਹ ਜਸਵੀਰ ਸਿੰਘ ਜਲੰਧਰ ਦਾ ਇਹਨਾਂ ਦਾ ਐਸਸੀ ਵਿੰਗ ਦਾ ਪ੍ਰਧਾਨ ਸੀ, ਉਹਨੂੰ ਸ਼ੇਅਰ ਹੋਲਡਰ ਬਣਾ ਲਿਆ ਜੀ।
ਜੀ।
ਬੋਗਸ ਬੰਦੇ ਖੜੇ ਕਰਕੇ ਸ਼ੇਅਰ ਹੋਲਡਰ ਬਣਾ ਲਏ। ਦੋ ਬੰਦਿਆਂ ਦੇ ਉੱਤੇ ਅਸੀਂ ਚਾਰ ਸੌ ਵੀਹ ਦੀ ਐਫ ਆਈ ਆਰ ਦਰਜ ਕਰਾਈ। ਇੱਕ ਜਿਹੜਾ ਇਹਨਾਂ ਦਾ ਪੀ ਏ ਮਨੀ, ਉਹ ਕੰਪਨੀ ਦਾ ਡਾਇਰੈਕਟਰ ਬਣਾ ਲਿਆ, ਉਹਨੇ ਡਿਜੀਟਲ ਸਿਗਨੇਚਰ ਮੇਰੇ ਬੇਟੇ ਦੇ ਚੁਰਾ ਲਏ ਔਰ ਉਹ ਮਿਸਯੂਜ਼ ਕੀਤੇ। ਉਹਦੇ ਬਦਲੇ ਮਨੀ ਦੇ ਉੱਤੇ ਵੀ ਇੱਕ ਚਾਰ ਸੌ ਵੀਹ ਦਾ ਐਫ ਆਈ ਆਰ ਹੋਇਆ, ਸਤਿਕਾਰਯੋਗ ਕੋਰਟ ਦੇ ਆਦੇਸ਼ਾਂ ਉੱਤੇ ਜੀ।
ਇਹ ਕਦੋਂ ਦਾ ਮਾਮਲਾ ਹੈ ਸਰ?
ਇਹ ਸਰ ਮਾਮਲਾ ਹੈਗਾ ਤਕਰੀਬਨ ਸੱਤ ਅੱਠ ਮਹੀਨੇ ਪੁਰਾਣਾ। ਅਸੀਂ ਚਾਹੁੰਦੇ ਸੀ ਜਿਹੜੀ ਪਰਿਵਾਰ ਦੀ ਇੱਜ਼ਤ ਹੈਗੀ ਉਹ ਨਾ ਖੇਰੂ ਖੇਰੂ ਹੋਵੇ, ਇਹ ਕਿਸੇ ਚੰਗੇ ਢੰਗ ਨਾਲ ਇਹਦਾ ਨਿਪਟਾਰਾ ਹੋ ਜਾਵੇ।
ਜੀ।
ਇਹਨਾਂ ਨੇ ਸਤਾਰਾਂ ਬੋਗਸ ਸ਼ੇਅਰ ਹੋਲਡਰ ਖੜੇ ਕੀਤੇ, ਟੋਟਲੀ ਫਰਾਡ, ਲੋਕ ਇਨਸਾਫ ਪਾਰਟੀ ਦੇ ਬੰਦੇ ਸਾਰੇ। ਉਹਦੇ ਵਿੱਚੋਂ ਚਾਰ ਬੰਦੇ ਚੱਲ ਕੇ ਸਾਡੇ ਕੋਲੇ ਆਏ, ਉਹ ਕਹਿੰਦੇ ਜੀ ਸਾਡੀ ਜਿਹੜੀ ਆਤਮਾ ਉਹ ਮੰਨਦੀ ਨਹੀਂ, ਉਹ ਸੁਵਿਧਾ ਸੈਂਟਰ ਗਏ, ਉਹਨਾਂ ਨੇ ਆਪਣੇ ਬਿਆਨ ਕਲਮਬੰਦ ਕਰਾਏ, ਸਿਮਰਜੀਤ ਸਿੰਘ ਬੈਂਸ ਨੇ ਸਾਡਾ ਆਧਾਰ ਕਾਰਡ ਮਿਸਯੂਜ਼ ਕੀਤਾ ਔਰ ਸਾਡੇ ਸਿਗਨੇਚਰ ਇਹਨੇ ਆਪ ਮਾਰੇ। ਅਸੀਂ ਅੱਜ ਤੱਕ ਨਾ ਕੰਪਨੀ ਦਾ ਕਦੇ ਸ਼ੇਅਰ ਖਰੀਦਿਆ, ਨਾ ਅਸੀਂ ਸਿਮਰਜੀਤ ਸਿੰਘ ਬੈਂਸ ਨੂੰ ਗਿਫਟ ਡੀਡ ਕੀਤੀ ਹੈ ਜੀ। ਇਹ ਦੱਸੋ ਜਿਹੜੇ ਜਿਹੜੇ ਦਮਕੇ ਮਾਰਦਾ ਖੜਦਾ ਕਿੱਥੇ ਆ ਜੀ? ਤੁਹਾਨੂੰ ਹਲਫੀਆ ਬਿਆਨ ਸਬੂਤ ਦਿਆਂਗੇ, ਨਾਲ ਕਾਗਜ਼ ਪੱਤਰ ਸਾਰੇ ਲੈ ਕੇ ਆਵਾਂਗੇ। ਇਹਨੂੰ ਕਿਰਪਾ ਕਰਕੇ ਫੋਨ ਕਰਕੇ ਪੁੱਛੋ ਵੀ ਕਿਹੜੇ ਦਿਨ ਦੀ ਤੂੰ ਭਾਈ ਪੀਸੀ ਸਾਂਝੀ ਕਰਨੀ ਹੈ।
ਜੀ, ਉਹਨਾਂ ਦਾ ਕਹਿਣਾ ਹੈ ਕਿ ਮੈਂ ਤਾਂ ਆਪਣੇ ਵੱਲੋਂ ਜਿਹੜਾ ਮੀਡੀਆ ਅੱਗੇ ਹੁਣ ਆਇਆ ਕਿ ਜਦੋਂ ਇਹ ਗੱਲ ਪਤਾ ਲੱਗੀ ਹੈ, ਮੈਂ ਤਾਂ ਕਿਸੇ ਨੂੰ ਸ਼ੋਅ ਤੱਕ ਨਹੀਂ ਹੋਣ ਦੇ ਰਿਹਾ ਸੀ।
ਮੈਂ ਕਿਹਾ ਜੀ ਹੁਣ ਆਏ ਤੁਸੀਂ, ਮੇਰੀ ਇੱਕ ਬੇਨਤੀ ਸੁਣੋ, ਵੰਡ ਹੋ ਗਈ ਨਾ ਹੋਈ, ਟੁੱਟ ਗਈ, ਕੀ ਇਹਦੇ ਕੋਲੇ ਰਾਈਟ ਹੈਗਾ ਮੇਰੀ ਮੇਲ ਚੁਰਾ ਕੇ ਮੇਰਾ ਮੇਲ ਆਈਡੀ ਤੋਂ ਮੇਰਾ ਕੰਪਨੀ 'ਚੋਂ ਰਿਜ਼ਾਈਨ ਪਾਵੇ? ਇਹਦੇ ਕੋਲੇ ਕੋਈ ਇਹਦੇ ਕੋਲੇ ਰਾਈਟ ਹੈਗਾ ਮੇਰੀ ਮੇਲ ਯੂਜ਼ ਕਰਕੇ ਮੇਰਾ ਰਿਜ਼ਾਈਨ ਕੰਪਨੀ 'ਚੋਂ ਪਾ ਕੇ ਮੈਨੂੰ ਆਊਟ ਕਰੇ ਜੀ?
ਉਹਨਾਂ ਨੇ ਇੱਕ ਜੀ ਜੀ ਉਹਨਾਂ ਦਾ ਇਹ ਕਹਿਣਾ ਹੈ ਕਿ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਜਿਹੜਾ ਸਾਡਾ ਕੰਮ ਸਾਂਝਾ ਚੱਲਦਾ ਸੀ, ਬਟ ਉਸ ਤੋਂ ਬਾਅਦ ਜਿਹੜਾ ਸਾਡਾ ਕੰਮ ਅਲੱਗ ਹੋ ਗਿਆ ਸੀ।
ਜੀ
ਪ੍ਰੋਪਰ ਅਸੀਂ ਜਿਹੜਾ ਇੱਕ ਦੂਜੇ ਦੇ ਨਾਲ ਸਹਿਮਤੀ ਦੇ ਨਾਲ ਇਹ ਸਭ ਕੁਝ ਕੀਤਾ ਸੀ।
ਸੌ ਪਰਸੈਂਟ। ਜਿਹੜੀ ਮੇਰੀ ਗੱਲ ਸੁਣੋ ਜੀ, ਜੇ ਸਹਿਮਤੀ ਨਾਲ ਕੀਤਾ, ਇਹਨਾਂ ਨੂੰ ਮੇਰਾ ਰਿਜ਼ਾਈਨ ਪਾਉਣ ਦੀ ਕੀ ਐਡੀ ਨੌਬਤ ਆ ਗਈ ਜੀ? ਇਹਨਾਂ ਨੂੰ ਬੋਗਸ ਸ਼ੇਅਰ ਹੋਲਡਰ ਕਿਉਂ ਪਾਉਣੇ ਪਏ ਜੀ?
ਜੀ।
ਦੱਸਣਾ ਨਾ ਵੀ ਬੋਗਸ ਸ਼ੇਅਰ ਹੋਲਡਰ ਕਿਉਂ ਖੜੇ ਕੀਤੇ ਜੀ। ਜਾਂ ਤਾਂ ਸ਼ੇਅਰ ਹੋਲਡਰ ਪੁਰਾਣੇ ਜਿਹੜੇ ਕੰਪਨੀ ਦੇ ਹੈਗੇ ਉਹ ਸੁਰਗਵਾਸ ਹੋ ਗਏ ਵੀ ਉਹ ਦੁਨੀਆ ਛੱਡ ਕੇ ਚਲੇ ਗਏ, ਫਿਰ ਤਾਂ ਸਮਝ ਆਉਂਦੀ ਆ। ਇਹਨਾਂ ਨੇ ਡਿਜੀਟਲ ਇਹਨਾਂ ਨੇ ਡਿਜੀਟਲ ਸਿਗਨੇਚਰ ਸੀ ਏ ਦੇ ਆਫਿਸ 'ਚੋਂ ਇਹ ਮਨੀ ਚੱਕ ਲਿਆ ਇਹਨਾਂ ਦਾ ਪੀ ਏ ਜੀ।
ਤੇ ਸਰ ਇਹ ਫਿਰ ਵਿਵਾਦ ਪੇ
ਉੱਥੇ ਰਜਿਸਟਰ 'ਚ ਐਂਟਰੀ ਪਾ ਕੇ ਆਇਆ, ਭਾਜੀ ਯੂਜ਼ ਫਾਰ ਗੌਰਮੈਂਟ ਟੈਂਡਰ, ਤੇ ਵਰਤ ਲਏ ਸਾਡੇ ਰਿਜ਼ਾਈਨ ਦੇ ਵਿੱਚ ਇਹਨਾਂ ਨੇ ਜੀ।
ਤਾਂ ਤੁਹਾਡਾ ਕਹਿਣਾ ਹੈ ਕਿ ਮੇਰੇ ਸਿਗਨੇਚਰ ਜਿਹੜੇ ਆ ਚੋਰੀ ਕੀਤੇ ਗਏ, ਤੇ ਇਹਦੇ ਬਾਬਤ ਜਿਹੜਾ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਗਈ ਸੀ?
ਜੀ ਮੈਂ ਕੰਪਲੇਂਟ ਕੀਤੀ ਜੀ, ਪਹਿਲਾਂ ਇਹਦੇ ਦੋ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ। ਇਹ ਪੋਲੀਟੀਕਲ ਪ੍ਰੈਸ਼ਰ ਤਹਿਤ ਕੰਮ ਨਹੀਂ ਸੀ ਹੋਣ ਦਿੰਦੇ ਸਾਹਿਬ ਲੋਕ ਜੀ।
ਜੀ।
ਤੇ ਕੋਰਟ ਦਾ ਦਰਵਾਜ਼ਾ ਖਟਖਟਾਇਆ, ਕੋਰਟ ਨੇ ਆਰਡਰ ਕੀਤੇ ਵੀ ਇਹਦੀ ਪੂਰੇ ਮੈਟਰ ਦੀ ਇਨਵੈਸਟੀਗੇਸ਼ਨ ਕਰੋ। ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਮਨੀ ਤੇ ਇੱਕ ਤਾਂ ਐਫ ਆਈ ਆਰ ਦਿੱਤੀ, ਇੱਕ ਜਸਵੀਰ ਸਿੰਘ ਤੇ ਐਫ ਆਈ ਆਰ ਦਿੱਤੀ ਜੀ। ਐਕਚੁਅਲੀ ਜਿਹੜੇ ਬੰਦਿਆਂ ਨੇ ਡਿਜੀਟਲ ਸਿਗਨੇਚਰ ਚੁਰਾਏ, ਚੁਰਾ ਕੇ ਉਹਨੇ ਦਿੱਤੇ ਕਿਹਨੂੰ ਦਿੱਤੇ? ਭਾਈ ਸਾਹਿਬ ਨੂੰ। ਚਾਰ ਸੌ ਵੀਹ ਤਾਂ ਇਹਨਾਂ ਤੇ ਬਣਦੀ ਹੈ ਨਾ ਜੀ।
ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਮੇਰਾ ਜਿਹੜਾ ਪੀਏ ਮਨੀ ਹੈ ਉਹ ਵੀ ਜਿਹੜਾ ਘਾਇਲ ਹੋਇਆ ਇਸ ਹਮਲੇ ਦੇ ਵਿੱਚ।
ਮੈਂ ਕਿਹਾ ਜੀ ਜੇ ਮਨੀ ਦੇ ਘਰੇ ਜਾ ਕੇ ਇਹ ਚਪੇੜਾਂ ਮਾਰਿਆ ਵੇ ਚਾਰ ਜਾਂ ਉਹਦੇ ਸੱਟਾਂ ਮਾਰ ਦੇਵੇ, ਉਹਦੇ 'ਚ ਮੈਂ ਦੋਸ਼ੀ ਨਹੀਂ ਹੈਗਾ ਜੀ।
ਤਾਂ ਤੁਹਾਡੀ ਕੋਈ ਬਹਿਸ ਹੋਈ ਜਾਂ ਕੁਝ ਹੋਇਆ? ਕਿਉਂਕਿ ਗੱਲ ਤਾਂ ਇਹ ਆ ਰਹੀ ਕਿ ਤੁਹਾਡੇ ਤੁਹਾਡੇ ਜਿਹੜੇ ਬੇਟੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਤੁਸੀਂ ਇਸ ਤੋਂ ਸਾਫ਼ ਇਨਕਾਰ ਕਰ ਰਹੇ ਹੋ।
ਅਸਲ ਵਿੱਚ ਭਾਜੀ ਤੁਸੀਂ ਪੁਰਾਣੇ ਲੰਬੇ ਸਮੇਂ 'ਚ ਦੇਖਿਆ ਹੋਣਾ, ਕਦੇ ਕਿਸੇ ਅਫਸਰ ਦੀ ਜੇਬ 'ਚ ਪੈਸੇ ਪਾ ਕੇ ਉਹਨੂੰ ਬਲੈਕਮੇਲ ਕਰ ਲਿਆ, ਫਿਰ ਦੂਜੇ ਦੇ ਜੇਬ 'ਚ ਪਾ ਤੇ ਉਹਨੂੰ ਬਲੈਕਮੇਲ ਕਰ ਲਿਆ। ਇਹਦੀ ਇਹ ਹੈਗਾ ਯੂਜ਼ ਟੂ ਝੂਠ ਬੋਲਣ ਦਾ ਆਦੀ ਆ ਇਹ। ਜਿਹੜੇ ਕੰਮ ਇਹ ਬਾਹਰ ਕਰਦਾ ਸੀ ਗੰਦੇ ਅਫਸਰਾਂ ਦੇ ਨਾਲ, ਉਹਨਾਂ ਨੂੰ ਥ੍ਰੈਟ ਕਰਦਾ ਸੀ, ਬਲੈਕਮੇਲ ਕਰਦਾ ਸੀ, ਉਹ ਹੁਣ ਬਾਹਰ ਤਾਂ ਇਹਦਾ ਸਿਸਟਮ ਬੰਦ ਹੋ ਗਿਆ। ਉਹ ਸਾਰਾ ਕਾਰਿਆਕਰਮ ਉਹਨਾਂ ਨੇ ਘਰ ਦੇ ਅੰਦਰ ਕਰਨਾ ਸ਼ੁਰੂ ਕਰ ਦਿੱਤਾ ਜੀ।
ਤੇ ਸਰ, ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਆਪਣਾ ਸਹਿਮਤੀ ਦੇ ਨਾਲ ਅਸੀਂ ਕੰਪਨੀ ਜਿਹੜੀ ਹੈ ਅਲੱਗ ਕਰ ਲਈ ਸੀ, ਤਾਂ ਇਹ ਹੋਇਆ ਸੀ?
ਸਰ ਜੇ ਦੋ ਹਜ਼ਾਰ ਗਿਆਰਾਂ ਦਾ ਵਿੱਚ ਕੋਈ ਸਹਿਮਤੀ ਪੱਤਰ, ਮੈਨੂੰ ਮੇਰੀ ਬੇਨਤੀ ਸੁਣੋ, ਜੇ ਦੋ ਹਜ਼ਾਰ ਗਿਆਰਾਂ ਦਾ ਕੋਈ ਇਹ ਵੰਡ ਲੈ ਆਵੇ, ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਵੀ ਦੋ ਹਜ਼ਾਰ ਗਿਆਰਾਂ ਜਦੋਂ ਸਵੇਰੇ ਵੰਡ ਲਿਆ, ਆਪਾਂ ਇਕੱਠੀ ਪੀਸੀ ਕਰਦੇ ਹਾਂ, ਸਾਰੇ ਝਮੇਲੇ ਖਤਮ ਕਰਕੇ ਇੰਡਸਟਰੀ ਦੇ ਉਹਨੂੰ ਮਾਲਕ ਬਣਾ ਕੇ ਉੱਠਾਂਗੇ ਇੱਥੋਂ, ਜਿਹੜੇ ਗਿਆਰਾਂ ਦੇ ਗੀਤ ਗਾਉਂਦੇ ਆ
ਜੀ। ਤਾਂ ਜਿਹੜੀ ਕੰਪਨੀ ਨੂੰ ਲੈ ਕੇ ਇਹ ਵਿਵਾਦ ਚੱਲ ਰਿਹਾ, ਇਹ ਕੰਪਨੀ ਕਿਹਨਾਂ ਦੇ ਨਾਮ ਤੇ ਹੈ?
ਜੀ। ਇਹ ਕੰਪਨੀ ਦੇ ਵਿੱਚ ਡਾਇਰੈਕਟਰ ਸੀ ਇੱਕ ਤਾਂ ਮੈਂ ਸੀ ਨਾਈਨਟੀ ਸੈਵਨ ਤੋਂ ਲੈ ਕੇ ਅੱਜ ਤੱਕ।
ਜੀ।
ਇੱਕ ਡਾਇਰੈਕਟਰ ਮੇਰਾ ਬੇਟਾ ਸੀ ਜਗਜੋਤ ਸਿੰਘ ਬੈਂਸ, ਇੱਕ ਡਾਇਰੈਕਟਰ ਸੀ ਇਹਨਾਂ ਦਾ ਬੇਟਾ ਅਜੇਪ੍ਰੀਤ ਸਿੰਘ ਬੈਂਸ।
ਜੀ। ਜੀ।
ਇਹਨਾਂ ਨੇ ਸਾਰੇ ਜਿਹੜੇ ਮੈਂ ਤੁਹਾਨੂੰ ਕੰਮ ਗਿਣਾਏ ਆ, ਬੋਗਸ ਸ਼ੇਅਰ ਹੋਲਡਰ ਖੜ੍ਹੇ ਕਰ ਲਏ, ਉਦੋਂ ਬਾਅਦ ਇਹਨਾਂ ਨੇ ਡਿਜੀਟਲ ਸਿਗਨੇਚਰ ਯੂਜ਼ ਕਰ ਲਏ, ਉਦੋਂ ਅੱਗੇ ਮੇਰੀ ਮੇਲ ਤੋਂ ਰਿਜ਼ਾਈਨ ਪਾ ਦਿੱਤਾ। ਇਹਨਾਂ ਨੇ ਫਿਰ ਇੱਕ ਤਾਂ ਮਨੀ ਨੂੰ ਡਾਇਰੈਕਟਰ ਬਣਾ ਲਿਆ ਜੀ। ਕਦੇ ਪੀ ਏ ਡਾਇਰੈਕਟਰ ਬਣਦੇ ਦੇਖੇ ਕੰਪਨੀ ਦੇ?
ਤੇ ਸਰ, ਫਿਰ ਇਹ ਵਿਵਾਦ ਭਖਿਆ ਕਿਵੇਂ? ਹੁਣ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੇਰੇ ਸਿਗਨੇਚਰ ਜਿਹੜੇ ਡਿਜੀਟਲ ਸਿਗਨੇਚਰ ਚੁਰਾਏ ਗਏ, ਇਹ ਗੱਲ ਵੀ ਤੁਸੀਂ ਪਹਿਲਾਂ ਦੀ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਮੈਂ ਕੰਪਲੇਂਟ ਕੀਤੀ।
ਇਹ ਸਰ ਕੰਪਲੇਂਟ
ਤਾਂ ਸਿਮਰਜੀਤ ਸਿੰਘ ਬੈਂਸ ਦਾ ਇਹ ਕਹਿਣਾ ਹੈ ਕਿ ਮੈਂ ਤਾਂ ਕਿਤੇ ਕੋਰਟ ਕਚਹਿਰੀ ਵੀ ਨਹੀਂ ਗਿਆ, ਮੈਂ ਘਰ ਦੀ ਗੱਲ ਘਰ ਦੇ ਵਿੱਚ ਹੀ ਰੱਖ ਲਈ ਦਬਾ ਕੇ।
ਨਹੀਂ ਨਹੀਂ ਤੁਸੀਂ ਮੇਰੀ ਗੱਲ ਸਮਝੇ ਨਹੀਂ। ਜਿਹੜਾ ਬੰਦਾ ਚੋਰ ਹੁੰਦਾ ਉਹਨੂੰ ਥਾਣੇ ਜਾਣ ਦੀ ਲੋੜ ਹੁੰਦੀ ਆ ਯਾਰ? ਮਦਈ ਥਾਣੇ ਜਾਂਦਾ ਜੀ।
ਤਾਂ ਇਹੀ ਮੈਂ ਪੁੱਛਣਾ ਚਾਹ ਰਿਹਾ ਕਿ ਹੁਣ ਵਿਵਾਦ ਕਿਉਂ ਭਖਿਆ? ਹੁਣ ਕੋਈ ਗੱਲਬਾਤ ਹੋਈ ਤੁਹਾਡੀ, ਕੋਈ ਬਹਿਸ ਹੋਈ ਹੋਵੇ?
ਨਹੀਂ, ਇਹ ਵਿਵਾਦ ਬੜੀ ਇਹ ਵਿਵਾਦ ਸਾਹਿਬ ਜਦੋਂ ਇਹ ਜੇਲ੍ਹ ਚੋਂ ਆਏ ਤਿੰਨ ਸੌ ਛਿਹੱਤਰ ਵਾਲੇ ਮਾਮਲੇ ਦੇ ਵਿੱਚ, ਉਹਦੀ ਇੱਕ ਲਿਪਾ ਪੋਚੀ ਕਰਨ ਦੀ ਖਾਤਰ ਇਹਨੇ ਘਰੇ ਬਵਾਲ ਖੜ੍ਹਾ ਕਰ ਲਿਆ ਤਾਂ ਕਿ ਲੋਕਾਂ ਦਾ ਧਿਆਨ ਜਿਹੜਾ ਹੈਗਾ ਉਹ ਡਾਇਵਰਟ ਹੋ ਕੇ ਇਸ ਪਾਸੇ ਆ ਜਾਵੇ ਜੀ। ਹੋਰ ਕੁਛ ਵੀ ਨਹੀਂ ਇਹਦੇ ਅੰਦਰ ਜੀ।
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 ਤਾਂ ਤੁਹਾਡੇ ਵੱਲੋਂ ਹੁਣ ਜਿਹੜਾ ਇਹ ਕਿਹਾ ਜਾ ਰਿਹਾ ਕਿ ਕੰਪਨੀ ਜਿਹੜੀ ਤੁਹਾਡੇ ਨਾਮ ਤੇ ਹੈ, ਕੀ ਸ਼ੇਅਰ ਸੀਗਾ ਇਸ ਦੇ ਵਿੱਚ ਤੁਹਾਡਾ ਸਾਰਿਆਂ ਦਾ?
ਕੰਪਨੀ ਭਾਜੀ ਕੰਪਨੀ ਕੋਲੇ ਮਾਤਰ ਜਗ੍ਹਾ ਹੈਗੀ ਤਿੰਨ ਹਜ਼ਾਰ ਗਜ, ਜਿਹੜੀ ਰਜਿਸਟਰੀ ਸ਼ੁਦਾ ਜਗ੍ਹਾ ਕੰਪਨੀ ਕੋਲੇ ਤਿੰਨ ਹਜ਼ਾਰ ਗਜ ਆ।
ਜੀ।
ਉਹਦੇ ਅੰਦਰ ਜਗ੍ਹਾ ਟੋਟਲ ਹੈਗੀ ਆ ਬਾਈ ਏਕੜ।
ਜੀ।
ਤੇਤੀ ਪੈਸੇ ਰਜਿਸਟਰੀ ਮਾਲਕੀਅਤ ਹੈਗੀ ਬਲਵਿੰਦਰ ਸਿੰਘ ਬੈਂਸ ਉਹਨਾਂ ਦੀ।
ਜੀ।
ਤੇਤੀ ਪੈਸੇ ਦੀ ਮਾਲਕੀਅਤ ਹੈਗੀ ਪਰਮਜੀਤ ਸਿੰਘ ਬੈਂਸ ਮੇਰੇ ਨਾਮ ਦੇ ਉੱਤੇ।
ਜੀ।
ਤੇਤੀ ਪੈਸੇ ਦੀ ਮਾਲਕੀਅਤ ਹੈਗੀ ਸਿਮਰਜੀਤ ਸਿੰਘ ਬੈਂਸ ਕੋਲੇ।
ਜੀ।
ਇਹ ਗੁੰਡਾਗਰਦੀ ਦੇ ਨਾਲ ਆਪਣਾ ਪੋਲੀਟੀਕਲ ਤੰਤਰ ਫਿੱਟ ਕਰਕੇ ਪੂਰੀ ਇੰਡਸਟਰੀ ਦੇ ਉੱਤੇ ਪਿਛਲੇ ਡੇਢ ਸਾਲ ਤੋਂ ਕਬਜ਼ਾ ਕਰੀ ਫਿਰਦਾ ਜੀ।
ਜੀ, ਤਾਂ ਤੁਹਾਡੇ ਵੱਲੋਂ ਫਿਰ ਉੱਥੇ ਤੁਸੀਂ ਉੱਥੇ ਕੰਮ ਕਰਨ ਦੇ ਲਈ ਜਾਂਦੇ ਸੀ?
ਜੀ। ਮੈਂ ਜੀ ਰੋਜ਼ ਜਾਂਦਾ ਬਿਨ ਨਾਗਾ, ਸੁਬਾਹ ਨੌ ਤੋਂ ਲੈ ਕੇ ਸਾਢੇ ਬਾਰਾਂ ਇੱਕ ਵਜੇ ਤੱਕ ਮੈਂ ਬਿਨ ਨਾਗਾ ਉੱਥੇ ਡਿਊਟੀ ਕਰਦਾ ਜਾ ਕੇ।
ਜੀ।
ਉੱਥੇ ਮੇਰੇ ਗਏ ਦੇ ਨਾਲ ਇਹ ਹਮੇਸ਼ਾ ਬਦਸਲੂਕ ਕਰਦੇ ਆ ਤਾਂ ਕਿ ਇਹ ਇੱਥੋਂ ਆਉਣਾ ਬੰਦ ਕਰ ਦੇਵੇ।
ਕਿਹਨਾਂ ਦੇ ਵੱਲੋਂ ਬਦਸਲੂਕੀ ਕੀਤੀ ਜਾਂਦੀ ਤੁਹਾਡੇ ਨਾਲ?
ਪਰ ਮੈਂ ਜੀ ਕਦੇ ਦਫ਼ਤਰ ਨੂੰ ਲੋਕ ਲਾ ਦਿੱਤਾ ਜੀ, ਕਦੇ ਨਿਹੰਗ ਬੁਲਾ ਲਏ ਜੀ, ਕਦੇ ਉੱਥੇ ਬਾਊਂਸਰ ਬੁਲਾ ਲਏ ਜੀ, ਮੈਨੂੰ ਟੈਲੀਫੋਨ ਕਰ ਦਿੱਤਾ ਤੁਸੀਂ ਆਓ ਨਾ ਜੀ, ਹਾਲਾਤ ਬੜੇ ਖਰਾਬ ਆ।
ਕਿਹਨਾਂ ਦੇ ਵੱਲੋਂ?
ਪਰ ਮੈਂ ਇਹਨਾਂ ਦੇ ਕਿਸੇ ਦ ਗਿੱਦੜ ਭਬਕੀ ਤੋਂ ਡਰਦਾ ਨਹੀਂ
ਜੀ।
ਜੀ। ਇਹਨੂੰ ਕਹਾ ਤੂੰ ਜਿੰਨਾ ਮਰਜ਼ੀ ਆ ਜ਼ੋਰ ਲਾ ਲਾ, ਸਾਡੇ ਕੋਲ ਸਾਡੇ ਕੋਲ ਛਿਆਹਠ ਪੈਸੇ ਦੀ ਮਾਲਕੀਅਤ ਆ ਕੰਪਨੀ ਦੀ ਜੀ।
ਇਹ ਧਮਕੀ ਕਿਹਨਾਂ ਦੇ ਵੱਲੋਂ ਦਿੱਤੀ ਗਈ ਸਰ? ਇਹ ਇਹ ਸਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਇਹ ਕਿਹਨਾਂ ਦੇ ਵੱਲੋਂ ਧਮਕੀ ਦਿੱਤੀ ਗਈ?
ਇਹ ਧਮਕੀ ਸਿਮਰਜੀਤ ਸਿੰਘ ਬੈਂਸ ਜੀ, ਮੈਨੂੰ ਉੱਥੇ ਇਹਨੇ ਨਿਹੰਗ ਇਕੱਠੇ ਕਰ ਲਏ, ਬਾਊਂਸਰ ਇਕੱਠੇ ਕਰ ਲਏ, ਲੋਕ ਇਨਸਾਫ ਪਾਰਟੀ ਦੇ ਵਰਕਰ ਇਕੱਠੇ ਕਰ ਲਏ, ਉਹਨਾਂ ਨੂੰ ਕਹਿ ਦਿੱਤਾ ਵੀ ਇੱਥੇ ਇੱਕ ਪਾਰਟੀ ਦੀ ਮੀਟਿੰਗ ਆ ਤਾਂ ਕਿ ਚੰਗਾ ਰਸ਼ ਹੋ ਜਾਵੇ, ਦੇਖ ਕੇ ਡਰ ਜਾਵੇ।
ਜੀ।
ਮੈਂ ਉਦੋਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਮੈਂ ਇੱਦਾਂ ਦੇ ਇਕੱਠ ਪਹਿਲੀ ਵਾਰੀ ਨਹੀਂ ਦੇਖੇ ਜਿਹੜੇ ਤੁਸੀਂ ਕਰਕੇ ਮੈਨੂੰ ਡਰਾਉਣ ਲੱਗੇ ਆ, ਮੈਂ ਡਰਨ ਵਾਲਾ ਨਹੀਂ।
ਜੀ।
ਬੰਦੇ ਦੇ ਪੁੱਤ ਬਣ ਜਾਓ, ਬੰਦਿਆਂ ਵਾਂਗੂ ਇਹਨੂੰ ਇੱਕ ਬਟੇ ਦੋ ਕਰ ਲਓ, ਇਹਦੇ 'ਚ ਹੀ ਭਲਾਈ ਆ
ਤੇ ਬੈਂਸ ਸਾਹਿਬ, ਜਿਵੇਂ ਕਿ ਤੁਸੀਂ ਚਾਰ ਭਰਾ ਹੈਗੇ ਹੋ, ਤਾਂ ਜਿਵੇਂ ਤੁਸੀਂ ਦੱਸਿਆ ਕਿ ਸਾਡਾ ਜਿਹੜਾ ਸ਼ੇਅਰ ਵੀ ਇੰਨੇ ਇੰਨੇ ਪਰਸੈਂਟ ਸ਼ੇਅਰ ਹੈ ਭਰਾਵਾਂ ਦੇ ਵਿੱਚ, ਤੇ ਇਹ ਵਿਵਾਦ ਸਿਰਫ ਤੁਹਾਡੇ ਔਰ ਸਿਮਰਜੀਤ ਸਿੰਘ ਬੈਂਸ ਜੀ ਦੇ ਵਿੱਚ ਹੀ ਹੈ ਜਾਂ ਸਾਰੇ ਚਾਰੇ ਭਰਾਵਾਂ ਦੇ ਵਿੱਚ ਹੈ?
ਜੀ। ਮੇਰੇ ਵੱਡੇ ਬ੍ਰਦਰ ਸਰਦਾਰ ਬਲਵਿੰਦਰ ਸਿੰਘ ਬੈਂਸ ਅੱਜ ਤੋਂ ਦਸ ਸਾਲ ਪਹਿਲਾਂ ਕੰਪਨੀ 'ਚੋਂ ਅਲੱਗ ਹੋ ਗਏ ਸੀ ਜੀ,
ਜੀ।
ਪਰ ਅਸੀਂ ਰਜਿਸਟਰੀਆਂ ਇੱਕ ਦੂਜੇ ਨੂੰ ਅਲਟਾ ਪਲਟੀ ਨਹੀਂ ਕਰਾਈਆਂ
ਜੀ।
ਜੀ। ਇਸ ਟਾਈਮ ਜਿਹੜੀ ਮਾਲਕੀਅਤ ਬਲਵਿੰਦਰ ਸਿੰਘ ਬੈਂਸ ਦੀ ਉਹਨਾਂ ਹੈਗੀ ਆ ਉੱਥੇ, ਪਰ ਸਹੀ ਮਾਅਨਿਆਂ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਔਰ ਮੈਂ
ਜੀ
ਉਹ ਕੰਪਨੀ ਦੇ ਦੋ ਮਾਲਕ ਹੈਗੇ ਆ ਜੀ।
ਜੀ। ਤਾਂ ਉਹਨਾਂ ਦਾ ਤਾਂ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਅੱਜ ਤੋਂ ਚੌਦਾਂ ਸਾਲ ਪਹਿਲਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਡਾ ਜਿਹੜਾ ਗੱਲਬਾਤ ਹੋ ਗਈ ਸੀ, ਲਿਖ ਪੜਤ ਹੋ ਗਈ ਸੀ।
ਜੀ। ਮੈਂ ਕਿਹਾ ਜੀ ਮੈਂ ਤੁਹਾਨੂੰ ਬੇਨਤੀ ਤਾਂ ਕਰ ਦਿੱਤੀ ਆ ਵੀ ਜੇ ਦੋ ਹਜ਼ਾਰ ਚੌਦਾਂ ਦਾ ਕਹੋਗੇ ਕਾਗਜ਼ ਪੱਤਰ ਲਿਆ ਕੇ ਤੁਹਾਨੂੰ ਦੇ ਦੇਣ, ਸਾਂਝੀ ਸਾਡੀ ਪੀਸੀ ਕਰਾ ਦਿਓ, ਆਪਾਂ ਕੰਪਨੀ ਇਹਨਾਂ ਨੂੰ ਦੇ ਦਿਆਂਗੇ ਜੇ ਅਸੀਂ ਘਰ ਨੂੰ ਆ ਜਾਵਾਂਗੇ।
ਜੀ। ਤਾਂ ਤੁਸ ਤੁਹਾਡਾ ਕਹਿਣਾ ਹੈ ਕਿ ਤੁਹਾਡੇ ਕੋਲ ਵੀ ਕਾਗਜ਼ਾਤ ਹੈਗੇ ਨੇ ਜਿਹੜੀ ਕੰਪਨੀ ਦੇ ਤੁਸੀਂ ਵੀ ਮਾਲਕ ਹੈਗੇ ਹੋ।
ਮੈਂ ਕਿਹਾ ਜੀ ਦੋ ਹਜ਼ਾਰ ਚੌਦਾਂ ਦੇ ਗੀਤ ਗਾਉਂਦਾ, ਇਹ ਤਾਂ ਕੋਈ ਹੈ ਹੀ ਕੁਛ ਨਹੀਂ ਗਾ ਜੀ।
ਦੋ ਹਜ਼ਾਰ ਗਿਆਰਾਂ ਦੀ ਗੱਲ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ।
ਤੇ ਮੈਂ ਗਿਆਰਾਂ ਦੀ ਕਰ ਲਵੇ, ਚੌਦਾਂ ਦੀ ਕਰ ਲਵੇ ਜੀ, ਇਹਨਾਂ ਕੋਲੇ ਕੁਛ ਨਹੀਂ ਹੈਗਾ।
ਜੀ ਜੀ।
ਇਹਨਾਂ ਨੂੰ ਇੱਕ ਹੁਣ ਕਿਰਪਾ ਕਰਕੇ ਟੈਲੀਫੋਨ ਲਾਓ, ਸਾਂਝੀ ਪੀਸੀ ਦਾ ਇਹਨਾਂ ਨੂੰ ਸੱਦਾ ਦਿਓ ਜੀ।
ਜੀ।
ਹਾਂਜੀ, ਜਿਹੜੇ ਗੀਤ ਗਾਉਂਦਾ ਮੇਰੀ ਚਿੱਟੀ ਚਾਦਰ ਆ, ਮੇਰਾ ਕਾਲਰ ਚਿੱਟਾ ਆ, ਸਾਰਾ ਨੰਗਾ ਕਰ ਦਿਆਂਗੇ, ਦੱਸ ਦਿਆਂਗੇ ਵੀ ਜੀ ਕੀ ਕੀਤਾ ਕੀ ਆ
ਜੀ। ਸੋ ਹੁਣ ਤੁਹਾਡਾ ਅਗਲਾ ਕਦਮ ਕੀ ਰਹਿਣ ਵਾਲਾ ਸਰ?
ਜੀ।
ਅਗਲਾ ਕਦਮ ਮੇਰਾ ਰਹਿਣ ਵਾਲਾ ਜੀ, ਮੈਂ ਕੰਪਨੀ ਨੂੰ ਤਾਲਾ ਮਾਰਾਂਗਾ। ਜਿਹੜੀ ਪ੍ਰਾਪਰਟੀ ਇੰਡੀਵਿਜੂਅਲ ਮੇਰੇ ਨਾਮ 'ਤੇ ਆ, ਮੈਂ ਇਹਨੂੰ ਉੱਥੇ ਵੜਨ ਨਹੀਂ ਦਿਆਂਗਾ ਜੀ।
ਜੀ।
ਜੇ ਕੰਪਨੀ ਦਾ ਕੋਈ ਵਿਵਾਦ ਹੈਗਾ, ਇਹ ਦੋ ਹਜ਼ਾਰ ਗਜ ਦੇ ਵਿੱਚ ਜਾ ਕੇ ਆਪਣਾ ਵਿਵਾਦ ਖੜ੍ਹਾ ਕਰੇ। ਦੋ ਹਜ਼ਾਰ ਗਜ ਦਾ ਕੋਰਟ ਦਾ ਫੈਸਲਾ ਹੋਊਗਾ, ਉਹਨੂੰ ਬਾਅਦ 'ਚ ਨਜਿੱਠਾਂਗੇ। ਜਿਹੜੀ ਪ੍ਰਾਪਰਟੀ ਪਰਸਨਲੀ ਸਾਡੇ ਨਾਮ 'ਤੇ, ਅਸੀਂ ਇਹਨੂੰ ਉੱਥੇ ਬਿਲਕਣ ਨਹੀਂ ਦਿਆਂਗੇ ਜੀ।
ਜੀ। ਜੀ।